ਇਹ ਪ੍ਰੋਜੈਕਟ ਵੀ ਉਮੀਦ ਹੈ ਕਿ ਮੈਂ ਬੇਨਤੀ ਕੀਤੀ ਆ ਕਿ ਮੁੱਖ ਮੰਤਰੀ ਸਾਹਿਬ ਪ੍ਰਿਆਰਣ ਕੇਜਰੀਵਾਲ ਜੀ ਪਟਿਆਲੇ ਤੋਂ ਲਾਂਚ ਕਰਨਗੇ 15 ਤਰੀਕ ਨੂੰ ਸਾਹਿਬ ਮੁੱਖ ਮੰਤਰੀ ਸਾਹਿਬ ਜਿਹੜਾ ਹੈਗਾ ਕਾਲ ਤੱਕ ਸਾਬ ਵੱਲੋਂ ਜਿਹੜਾ 15 ਤਰੀਕ ਨੂੰ ਪੇਸ਼ ਹੋਣ ਲਿਖਿਆ ਹੈ ਦੇਖੋ ਗੱਲ ਇਹ ਹੁੰਦੀ ਆ ਕਿ ਇਹਦੇ ਚ ਦੋ ਬਹੁਤ ਵੱਡੀਆਂ ਅਥਾਰਟੀ ਹੈ ਇੱਕ ਪਾਸੇ ਮਾਨਯੋਗ ਮੁੱਖ ਮੰਤਰੀ ਹੈ ਔਰ ਇੱਕ ਪਾਸੇ ਕਾਲ ਤਖਤ ਹੈ ਤੇ ਇਹ ਮੈਨੂੰ ਲੱਗਦਾ ਵੀ ਜਦੋਂ ਐਡੇ ਵੱਡੇ ਬੰਦਿਆਂ ਦੀ ਗੱਲ ਹੋਵੇ ਉਹ ਜੋ ਅਕਾਲ ਤਖਤਾ ਦਾ ਸਭ ਦਾ ਹੁਕਮ ਹੋਇਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਹ ਉਹਦਾ ਜਵਾਬ ਦੇਣਗੇ ਤੇ ਮੇਰਾ ਇਹਦੇ ਤੇ ਮਤਲਬ ਪਰ ਇਹ ਅਨਫੋਰਚੂਨੇਟ ਹੈ ਕਿ ਜਿਹੜਾ ਮਤਲਬ ਅਕਾਲ ਤਖਸ਼ਾ ਵੱਲ ਉਹ ਇਹੋ ਜਿਹਾ ਫੈਸਲਾ ਲਿਆ ਗਿਆ ਸ਼ਾਇਦ ਇਹ ਨਹੀਂ ਹੋਣਾ ਚਾਹੀਦਾ ਸੀ ਸਰ ਲਾਅ ਐਂਡ ਆਰਡਰ ਤੇ ਪੁੱਛਣਾ ਚਾਹਾਂਗੇ ਜੀ ਕੱਲ ਜਿਵੇਂ ਸਰਪੰਚ ਦਾ ਕਤਲ ਹੋਇਆ ਤੇ ਅੱਜ ਮਾਨ ਇਹ ਪ੍ਰੋਜੈਕਟ ਵੀ ਉਮੀਦ ਹੈ ਕਿ ਮੈਂ ਬੇਨਤੀ ਕੀਤੀ ਆ ਕਿ ਮੁੱਖ ਮੰਤਰੀ ਸਾਹਿਬ ਪਿਆਰ ਵਿੱਚ ਕੇਜਲੀਵਾਲ ਜੀ ਪਟਿਆਲੇ ਤੋਂ ਲਾਂਚ ਕਰਨਗੇ 15 ਤਰੀਕ ਨੂੰ ਸਾਹਿਬ ਮੁੱਖ ਮੰਤਰੀ ਸਾਹਿਬ ਜਿਹੜਾ ਹੈਗਾ ਕਾਲ ਤੱਕ ਸਾਬ ਵੱਲੋਂ ਜਿਹੜਾ 15 ਤਰੀਕ ਨੂੰ ਪੇਸ਼ ਹੋਣ ਲਿਖਿਆ ਸੀ ਜੀ ਇਸ ਤੇ ਤੁਹਾਡਾ ਕੀ ਕਹਿੰਦਾ ਦੇਖੋ ਗੱਲ ਇਹ ਹੁੰਦੀ ਆ ਵੀ ਇਹਦੇ ਚ ਦੋ ਬਹੁਤ ਵੱਡੀਆਂ ਅਥਾਰਟੀ ਹੈ ਇੱਕ ਪਾਸੇ ਮਾਨਯੋਗ ਮੁੱਖ ਮੰਤਰੀ ਆ ਔਰ ਇੱਕ ਪਾਸੇ ਕਾਲ ਤਖਤ ਆ ਤੇ ਇਹ ਮੈਨੂੰ ਲੱਗਦਾ ਵੀ ਜਦੋਂ ਐਡੇ ਵੱਡੇ ਬੰਦਿਆਂ ਦੀ ਗੱਲ ਹੋਵੇ ਉਹ ਜੋ ਅਕਾਲ ਤਖਤਾ ਦਾ ਸਭ ਦਾ ਹੁਕਮ ਹੋਇਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਹ ਉਹਦਾ ਜਵਾਬ ਦੇਣਗੇ ਤੇ ਮੇਰਾ ਇਹਦੇ ਤੇ ਮਤਲਬ ਪਰ ਇਹ ਅਨਫੋਰਚੂਨੇਟ ਹੈ ਕਿ ਜਿਹੜਾ ਮਤਲਬ ਅਕਾਲ ਤਖਸ਼ਾ ਵੱਲ ਉਹ ਇਹੋ ਜਿਹਾ ਫੈਸਲਾ ਲਿਆ ਗਿਆ ਸ਼ਾਇਦ ਇਹ ਨਹੀਂ ਹੋਣਾ ਚਾਹੀਦਾ ਸੀ ਸਰ ਲਾਅ ਐਂਡ ਆਰਡਰ ਤੇ ਕੁਛ ਨਾ ਚਾਹਾਂਗੇ ਜੀ ਕੱਲ ਜਿਵੇਂ ਸਰਪੰਚ ਦਾ ਕਤਲ ਹੋਇਆ ਤੇ ਅੱਜ ਮਾਨੋ ਇਹ ਪ੍ਰੋਜੈਕਟ ਵੀ ਇੰਪੋਰਟੰਟ ਹੋ ਉਮੀਦ ਹੈ ਕਿ ਮੈਂ ਬੇਨਤੀ ਕੀਤੀ ਆ ਕਿ ਮੁੱਖ ਮੰਤਰੀ ਸਾਹਿਬ ਪਿਆਰ ਵਿੱਚ ਕੇਜਰੀਵਾਲ ਜੀ ਪਟਿਆਲੇ ਤੋਂ ਲਾਂਚ ਕਰਨਗੇ 15 ਤਰੀਕ ਨੂੰ ਸਾਡਾ ਮੁੱਖ ਮੰਤਰੀ ਸਾਹਿਬ ਉਹ ਜਿਹੜਾ ਹੈਗਾ ਅਗਾਲ ਤਖਤ ਆ ਵੱਲੋਂ ਜਿਹੜਾ 15 ਤਰੀਕ ਨੂੰ ਪੇਸ਼ ਹੋਣ ਲਿਗੀ ਹੈ ਇਸ ਤੇ ਤੁਹਾਡਾ ਕੀ ਘਟੇ ਦੇਖੋ ਗੱਲ ਇਹ ਹੁੰਦੀ ਆ ਕਿ ਇਹਦੇ ਚ ਦੋ ਬਹੁਤ ਵੱਡੀਆਂ ਅਥਾਰਟੀ ਹੈ ਇੱਕ ਪਾਸੇ ਮਾਨਯੋਗ ਮੁੱਖ ਮੰਤਰੀ ਆ ਔਰ ਇੱਕ ਪਾਸੇ ਅਗਾਲ ਤਖਤ ਆ ਤੇ ਇਹ ਮੈਨੂੰ ਲੱਗਦਾ ਵੀ ਜਦੋਂ ਐਡੇ ਵੱਡੇ ਬੰਦਿਆਂ ਦੀ ਗੱਲ ਹੋਵੇ ਉਹ ਜੋ ਅਕਾਲ ਤਖਤ ਦਾ ਸਾਡਾ ਹੁਕਮ ਹੋਇਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਹ ਉਹਦਾ ਜਵਾਬ ਦੇਣਗੇ ਤੇ ਮੇਰਾ ਇਹਦੇ ਤੇ ਮਤਲਬ ਪਰ ਇਹ ਅਨਫੋਰਚੂਨੇਟ ਹੈ ਕਿ ਜਿਹੜਾ ਮਤਲਬ ਅਕਾਲ ਤਖਤ ਸਾਹਿਬ ਵੱਲੋਂ ਇਹੋ ਜਿਹਾ ਫੈਸਲਾ ਲਿਆ ਗਿਆ ਸ਼ਾਇਦ ਇਹ ਨਹੀਂ ਹੋਣਾ ਚਾਹੀਦਾ ਸੀ ਸਰ ਲਾਅ ਐਂਡ ਆਰਡਰ ਤੇ ਕੁਛ ਨਾ ਚਾਹਾਂਗੇ ਜੀ ਕਰ ਲ ਜਿਵੇਂ ਸਰਪੰਚ ਦਾ ਕਤਲ ਹੋਇਆ ਤੇ ਅੱਜ ਮਾਨੋ ਇਹ ਪ੍ਰੋਜੈਕਟ ਵੀ ਇੰਪੋਰਟੈਂਟ ਹੋ ਉਮੀਦ ਹੈ ਕਿ ਮੈਂ ਬੇਨਤੀ ਕੀਤੀ ਆ ਕਿ ਮੁੱਖ ਮੰਤਰੀ ਸਾਹਿਬ ਪਿਆਰ ਵਿੱਚ ਕੇਜਰੀਵਾਲ ਜੀ ਪਟਿਆਲੇ ਤੋਂ ਲਾਂਚ ਕਰਨਗੇ 15 ਤਰੀਕ ਨੂੰ ਡਾਟਾ ਮੁੱਖ ਮੰਤਰੀ ਸਾਹਿਬ ਉਹ ਜਿਹੜਾ ਹੈਗਾ ਅਦਾਲਤ ਤੱਕ ਅੱਥਰ ਵੱਲੋਂ ਜਿਹੜਾ 15 ਤਰੀਕ ਨੂੰ ਪੇਸ਼ ਹੋਣ ਲਈ ਹੈ ਇਸ ਤੇ ਤੁਹਾਡਾ ਕੀ ਕਹਿੰਦਾ ਦੇਖੋ ਗੱਲ ਇਹ ਹੁੰਦੀ ਆ ਕਿ ਇਹਦੇ ਚ ਦੋ ਬਹੁਤ ਵੱਡੀਆਂ ਅਥਾਰਟੀ ਹੈ ਇੱਕ ਪਾਸੇ ਮਾਨਯੋਗ ਮੁੱਖ ਮੰਤਰੀ ਆ ਔਰ ਇੱਕ ਪਾਸੇ ਅਦਾਲਤ ਤਖਤ ਆ ਤੇ ਇਹ ਮੈਨੂੰ ਲੱਗਦਾ ਵੀ ਜਦੋਂ ਐਡੇ ਵੱਡੇ ਬੰਦਿਆਂ ਦੀ ਗੱਲ ਹੋਵੇ ਉਹ ਜੋ ਅਕਾਲ ਤਖਤ ਦਾ ਸਾਡਾ ਹੁਕਮ ਹੋਇਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਹ ਉਹਦਾ ਜਵਾਬ ਦੇਣਗੇ ਤੇ ਮੇਰਾ ਇਹਦੇ ਤੇ ਮਤਲਬ ਹੈ ਇਹ ਅਨਫੋਰਚੂਨੇਟ ਹੈ ਕਿ ਜਿਹੜਾ ਮਤਲਬ ਅਕਾਲ ਤਖਤ ਸਾਹਿਬ ਵੱਲੋਂ ਇਹੋ ਜਿਹਾ ਫੈਸਲਾ ਲਿਆ ਗਿਆ ਸ਼ਾਇਦ ਇਹ ਨਹੀਂ ਹੋਣਾ ਚਾਹੀਦਾ ਸੀ ਸਰ ਲਾਅ ਐਂਡ ਆਰਡਰ ਤੇ ਪੁੱਛਣਾ ਚਾਹਾਂਗੇ ਜੀ ਕੱਲ ਜਿਵੇਂ ਸਰਪੰਚ ਦਾ ਕਤਲ ਹੋਇਆ ਤੇ ਅੱਜ ਮਾਨੋ